ਅੱਜ pandori ran singh ਜ਼ਿਲ੍ਹਾ tarntaran ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਪਰਿਵਾਰ ਦੇ ਜਿਹੜੇ ਹਾਲਾਤ ਤੁਹਾਨੂੰ ਅਸੀਂ ਦਿਖਾਵਾਂਗੇ, ਜਿਨ੍ਹਾਂ ਦਾ 3 ਸਾਲ ਤੋਂ ਇੱਕ ਬੇਟਾ ਮੰਜੇ ਦੇ ਉੱਪਰ ਜਿਹੜਾ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਿਹਾ। ਜਿਹੜੇ ਅਸੀਂ ਘਰ ਦੇ ਵਿੱਚ ਮੌਜੂਦ ਹਾਂ, ਪਰਿਵਾਰ ਦਾ ਕਹਿਣਾ ਕਿ ਅਸੀਂ ਇਹ ਵੀ ਗਿਰਵੀ ਰੱਖ ਕੇ ਜਿਹੜਾ ਬੱਚੇ ਦੇ ਉੱਪਰ ਲਗਾ ਚੁੱਕੇ ਹਾਂ।
ਅਸੀਂ 2 ਸਾਲਾਂ ਬਾਅਦ ਉਹਨੂੰ ਡਾਕਟਰ ਨੂੰ ਜਵਾਬ ਦੇ ਦਿੱਤਾ ਵੀ ਸਾਡੇ ਹੱਥ ਖੜੇ ਹੋ ਗਏ।
ਪੈਸੇ ਦਾ ਅਰੇਂਜਮੈਂਟ ਨਹੀਂ ਹੁੰਦਾ ਰਿਹਾ।
ਪੈਸੇ ਦਾ ਅਰੇਂਜਮੈਂਟ ਨਹੀਂ ਹੁੰਦਾ ਰਿਹਾ।
ਤੇ ਮੇਰਾ ਸਾਰੇ ਵੀਰ ਭਰਾਵਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ, NRI ਵੀਰਾਂ ਨੂੰ ਤੇ ਉਹ ਸੰਸਥਾ ਵਾਲੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਇਹ ਬੱਚੇ ਦਾ ਇਲਾਜ ਹੋ ਸਕੇ। 3 ਸਾਲ ਹੋ ਚੱਲੇ ਮੰਜੇ ਤੇ ਪਏ ਨੂੰ, ਬਹੁਤ ਬੁਰੇ ਹਾਲਾਤ ਆ ਸਾਡੇ। ਤੇ ਬੱਚੀ ਜਵਾਨ ਆ, ਵਿਆਹੁਣ ਵਾਲੀ ਆ, ਇੱਕ ਬੇਟਾ ਵੀ ਉਹ ਵੀ ਵਿਆਹੁਣ ਵਾਲਾ ਜਵਾਨ ਆ। ਤੇ ਇਹ ਵਕਤ ਬੱਚਿਆਂ ਦੇ ਕਾਜ ਰਚਾਉਣ ਦਾ ਟਾਈਮ ਹੀ ਤੇ ਅਸੀਂ ਬਹੁਤ ਬੁਰੇ ਹਾਲਾਤਾਂ ਵਿੱਚ ਦੀ ਲੰਘ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਸੰਗਤ ਜੀ, ਅੱਜ pandori ran singh ਜ਼ਿਲ੍ਹਾ tarntaran ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਪਰਿਵਾਰ ਦੇ ਜਿਹੜੇ ਹਾਲਾਤ ਤੁਹਾਨੂੰ ਅਸੀਂ ਦਿਖਾਵਾਂਗੇ, ਜਿਨ੍ਹਾਂ ਦਾ 3 ਸਾਲ ਤੋਂ ਇੱਕ ਬੇਟਾ ਮੰਜੇ ਦੇ ਉੱਪਰ ਜਿਹੜਾ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਿਹਾ, ਜਿਹਦੇ ਉੱਪਰ ਉਹ ਲੱਖਾਂ ਰੁਪਈਆ ਜਿਹੜਾ ਖਰਚ ਕਰ ਚੁੱਕੇ ਨੇ। ਤੇ ਇਸ ਟਾਈਮ ਜਿਹੜੇ ਪਰਿਵਾਰ ਦੇ ਜਿਹੜੇ ਹਾਲਾਤ ਨੇ, ਉਹਦੀ ਮੈਡੀਸਨ ਲਿਆਉਣ ਵਾਸਤੇ ਵੀ ਨਹੀਂ ਹੈਗੇ, ਕਿਉਂਕਿ ਪਰਿਵਾਰ ਜਿਹੜਾ 30 ਤੋਂ 32 ਲੱਖ ਰੁਪਈਆ ਜਿਹੜਾ ਉਹਦੀ ਮੈਡੀਸਨ ਤੇ ਉੱਪਰ ਉਹਨੂੰ ਐਡਮਿਟ ਕਰਵਾ ਕੇ ਜਿਹੜਾ ਲਗਾ ਚੁੱਕਾ। ਜਿਹੜੇ ਅਸੀਂ ਘਰ ਦੇ ਵਿੱਚ ਮੌਜੂਦ ਹਾਂ, ਪਰਿਵਾਰ ਦਾ ਕਹਿਣਾ ਕਿ ਅਸੀਂ ਇਹ ਵੀ ਗਿਰਵੀ ਰੱਖ ਕੇ ਜਿਹੜਾ ਬੱਚੇ ਦੇ ਉੱਪਰ ਲਗਾ ਚੁੱਕੇ ਹਾਂ। ਸੋ ਸੰਗਤ ਜੀ, ਬੂੰਦ ਬੂੰਦ ਦੇ ਨਾਲ ਸਾਗਰ ਭਰਦਾ। ਆਪ ਜੀ ਦੇ ਜਸਵੰਧ ਦੀ ਮਾਇਆ ਦੇ ਨਾਲ ਥੋੜੀ ਦੇ ਵਿੱਚੋਂ ਥੋੜੀ ਕੱਢ ਕੇ ਇਸ ਪਰਿਵਾਰ ਦਾ ਜਿਹੜਾ ਬੱਚਾ ਜਿਹੜਾ ਆਪਾਂ ਉਸ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ ਤੇ ਉਸ ਦਾ ਇਲਾਜ ਕਰਵਾ ਸਕਦੇ ਹਾਂ। ਆਪ ਸੰਗਤਾਂ ਇਸ ਬੱਚੇ ਦੀ ਜਿਹੜੀ ਹੈ ਦਵਾਈ ਵਾਸਤੇ, ਐਡਮਿਟ ਕਰਵਾਉਣ ਵਾਸਤੇ ਆਪਣੇ ਜੇ ਨੇਕ ਕਮਾਈ ਦੇ ਵਿੱਚੋਂ ਜਸਵੰਧ ਕੱਢ ਕੇ ਇਸ ਬੱਚੇ ਦਾ ਇਲਾਜ ਕਰਵਾਉਣ ਵਾਸਤੇ ਪਰਿਵਾਰ ਨਾਲ ਜ਼ਰੂਰ ਸੰਪਰਕ ਕਰਿਓ ਜੀ। ਸੰਗਤ ਜੀ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਉਸ ਜਿਹੜਾ ਵੀਰ ਹੈ ਆਕਾਸ਼ਦੀਪ ਸਿੰਘ ਆ, ਉਸ ਦੀ ਸਿਸਟਰ ਹੈ ਕਿ ਜਿਹਨੇ ਉਹਨੂੰ ਦਾਲ ਦਾ ਸੂਪ ਜਿਹੜਾ ਲਿਕਵਿਡ ਕਰਕੇ ਉਹਨੂੰ ਜਿਹੜਾ ਦੇਖ ਸਕਦੇ ਹੋ ਕਿ ਇੱਕ ਲਿਕਵਿਡ ਤਰੀਕੇ ਦੇ ਨਾਲ ਜਿਹੜਾ ਪਾਈਪ ਦੇ ਰਾਹੀਂ ਉਹਨੂੰ ਜਿਹੜਾ ਫੂਡ ਨਾਲੀ ਦੇ ਵਿੱਚ ਪਹੁੰਚਾ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਵੀਰ ਦੇ ਹਾਲਾਤ, ਤੇ ਇੱਥੋਂ ਤੱਕ ਕਹਿਣਾ ਕਿ ਉਹ ਪਰਿਵਾਰ ਦਾ ਕਹਿਣਾ ਕਿ ਅਸੀਂ ਜਿਹੜਾ ਸਪੈਸ਼ਲ ਡਾਕਟਰ ਸੀ ਜਿਹੜਾ ਸਾਨੂੰ ਡਾਕਟਰਾਂ ਨੇ ਦਿੱਤਾ ਕਿ 36,000 ਰੁਪਈਆ ਜਿਹੜਾ ਉਹ ਮਹੀਨੇ ਦੇ ਸਾਡੇ ਤੋਂ ਡਾਕਟਰ ਲੈਂਦਾ ਰਿਹਾ ਵੀਰ ਦੀ ਦੇਖਭਾਲ ਕਰਨ ਵਾਸਤੇ। ਕਿਵੇਂ ਉਹ ਪੈਸਾ ਇਕੱਠਾ ਕਰਦੇ ਰਹੇ, ਰਿਸ਼ਤੇਦਾਰਾਂ ਦੇ ਕੋਲੋਂ ਕਰਜ਼ਾ ਚੁੱਕ ਲਿਆ, ਜਿਹੜਾ ਮਕਾਨ ਹੈ ਇਸ ਨੂੰ ਗਿਰਵੀ ਰੱਖ ਦਿੱਤਾ। ਆਓ ਗੱਲਬਾਤ ਕਰਦੇ ਹਾਂ ਪਰਿਵਾਰ ਨਾਲ। ਉਸ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਸਾਰੇ ਘਰ ਦਾ ਜਿਹੜਾ ਹਾਲ ਜਿਹੜਾ ਦਿਖਾਇਆ ਜਾਵੇ ਔਰ ਵੀਰ ਨੂੰ ਜਿਹੜੀ ਹੈ ਇੱਕ ਬਾਥਰੂਮ ਵਾਲੀ ਪਾਈਪ ਵੀ ਲੱਗੀ ਹੋਈ ਹੈ।
ਆਕਾਸ਼ਦੀਪ ਸਿੰਘ ਦੇ ਜਿਹੜੇ ਪਿਤਾ ਨੇ ਉਹ ਸਾਡੇ ਨਾਲ ਮੌਜੂਦ ਨੇ, ਸਰਦਾਰ ਸੁਖਪਾਲ ਸਿੰਘ ਜੀ। ਗੱਲਬਾਤ ਕਰਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਇਹ ਬੱਚੇ ਦੇ ਜਿਹੜੇ ਹਾਲਾਤ ਕਿਵੇਂ ਬਣੇ ਜੀ?
ਵੀਰ ਜੀ, ਇਹ 3 ਸਾਲ ਤੋਂ ਪਹਿਲਾਂ ਇਹਦਾ ਐਕਸੀਡੈਂਟ ਹੋਇਆ ਸੀ। ਉਸ ਤੋਂ ਬਾਅਦ 'ਚ ਅਸੀਂ ਇਹਨੂੰ ਕੇਡੀ ਹਸਪੀਟਲ ਦਾਖਲ ਕਰਾਇਆ ਹਸਪੀਟਲ। ਉੱਥੇ ਸਾਨੂੰ ਇੱਕ ਮਹੀਨਾ ਇਹਨੂੰ ਦਾਖਲ ਰਿਹਾ, 12-13 ਲੱਖ ਰੁਪਈਆ ਸਾਡਾ ਉੱਥੇ ਲੱਗ ਗਿਆ।
12-13 ਲੱਖ ਰੁਪਈਆ?
ਹਾਂਜੀ। ਉਸ ਤੋਂ ਬਾਅਦ 'ਚ ਇਹਨਾਂ ਨੇ ਡਾਕਟਰ ਸਾਨੂੰ ਇੱਥੇ ਅਰੇਂਜ ਕਰਕੇ ਦਿੱਤਾ ਕਿ ਕਹਿੰਦੇ ਕਿ ਇਹਨੇ ਹੌਲੀ ਹੌਲੀ ਠੀਕ ਹੋਣਾ, ਤੁਹਾਨੂੰ ਡਾਕਟਰ ਦੇ ਦਿੰਦੇ ਹਾਂ।
ਜੀ।
ਡਾਕਟਰ ਜਦੋਂ ਉਹਨੂੰ 36,000 ਦੇ ਹਿਸਾਬ ਨਾਲ ਅਸੀਂ ਪੈਸੇ ਦਿੰਦੇ ਰਹੇ। 2 ਸਾਲ ਸਾਡੇ ਕੋਲ ਡਾਕਟਰ ਰਿਹਾ ਹੈ।
ਜਿਹੜਾ 36,000 ਰੁਪਈਆ ਤੁਸੀਂ ਉਹਨੂੰ ਦਿੰਦੇ ਰਹੇ, ਉਹਦੇ ਵਿੱਚ ਮੈਡੀਸਨ ਜਿਹੜੀ ਆ ਤੁਹਾਡੀ ਵੱਖਰੀ ਹੁੰਦੀ ਸੀ?
ਹਾਂਜੀ, ਵੱਖਰੀ ਸੀ। ਹਾਂਜੀ, ਮੈਡੀਸਨ ਵੱਖਰੀ ਸੀ।
ਸਿਰਫ ਉਹਦੀ ਡਾਕਟਰ ਦੀ ਕੇਅਰ ਕਰਨ ਦੀ, ਜਿਹੜੇ ਉਹਨੇ ਇੰਜੈਕਸ਼ਨ ਦੇਣੇ ਜਾਂ ਇਹਨੂੰ ਮੈਡੀਸਨ ਵਗੈਰਾ ਦੇਣੀ, ਉਹਦਾ 36,000 ਰੁਪਈਆ ਲੈਂਦਾ ਸੀ?
ਹਾਂਜੀ। ਸਭ ਕੁਛ ਵੀ ਜਾਣੀ ਕਿ ਬਾਕੀ ਖਰਚਾ ਸਾਡਾ ਸੀ। ਉਹ ਆਪਣੀ ਤਨਖਾਹ ਜਿਹੜੀ ਸੀ ਸਾਡੇ ਕੋਲ 36,000 ਰੁਪਈਆ ਲੈਂਦਾ ਹੈ।
ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਭਾਜੀ ਫਿਰ ਅਸੀਂ 2 ਸਾਲਾਂ ਬਾਅਦ ਉਹਨੂੰ ਡਾਕਟਰ ਨੂੰ ਜਵਾਬ ਦੇ ਦਿੱਤਾ ਵੀ ਸਾਡੇ ਹੱਥ ਖੜੇ ਹੋ ਗਏ।
ਪੈਸੇ ਦਾ ਅਰੇਂਜਮੈਂਟ ਨਹੀਂ ਹੁੰਦਾ ਰਿਹਾ?
ਪੈਸੇ ਦਾ ਅਰੇਂਜਮੈਂਟ ਨਹੀਂ ਹੁੰਦਾ ਰਿਹਾ। ਹਾਂਜੀ, ਹੁਣ ਵੀ ਡਾਕਟਰਾਂ ਨੇ ਆਏ ਕਿਹਾ ਆ ਕਿ ਇਹਨੂੰ ਆਕਾਸ਼ਦੀਪ ਹਸਪੀਟਲ, ਉਹਨਾਂ ਨੇ ਜਿਹਦੇ ਕੋਲ ਦਵਾਈ ਚੱਲਦੀ ਹੁਣ, ਉਹਨਾਂ ਨੇ ਆਖਿਆ ਵੀ ਇਹਨੂੰ ਉੱਥੇ ਦਾਖਲ ਕਰਾਓ ਤੇ ਫੇਰ ਠੀਕ ਹੋਊਗਾ ਇਹ।
ਮਤਲਬ ਤੁਹਾਨੂੰ ਲੱਗਦਾ ਕਿ ਇੰਨੇ ਲੰਮੇ ਸਮੇਂ ਦੇ ਬਾਅਦ ਤੁਹਾਡੀ ਜਿਹੜਾ ਮੈਡੀਸਨ ਦੇਣ ਦੇ ਨਾਲ, ਇਹਦਾ ਇਲਾਜ ਕਰਾਉਣ ਨਾਲ ਕੋਈ ਫਰਕ ਆਇਆ?
ਹਾਂਜੀ, ਫਰਕ ਅੱਗੇ ਨੂੰ ਹੈਗਾ ਜੀ। ਅੱਗੇ ਤੇ ਬਿਲਕੁਲ ਪਹਿਲਾਂ ਇਹ ਡੈੱਡ ਹੋ ਚੁੱਕੇ ਸੀ। ਹੁਣ ਉਹ ਥੋੜਾ ਬੜਾ ਵੀ ਯਾਨੀ ਕਿ ਲੱਤ ਪੈਰ ਸਭ ਕੁਝ ਵੀ ਹਿਲਾਉਂਦੇ ਨੇ, ਠੀਕ ਹੈ ਹੁਣ ਅੱਗੇ ਨੂੰ।
ਮੈਡੀਸਨ ਦੇਣ ਤੋਂ ਬਾਅਦ ਉਹਦੇ ਪਿਤਾ ਦਾ ਕਹਿਣਾ ਆਕਾਸ਼ਦੀਪ ਦਾ ਕਿ ਕਾਫੀ ਫਰਕ ਹੈ। ਉਹ ਹੁਣ ਗੱਲ ਵੀ ਸਮਝਦਾ, ਜਦੋਂ ਅਸੀਂ ਇਸ਼ਾਰਾ ਕਰਦੇ ਹਾਂ ਉਹਦੇ ਗੱਲ ਦੀ ਵੀ ਸਮਝ ਆਉਂਦੀ ਆ, ਔਰ ਜੇ ਉਹਦੇ ਪੈਰ ਦੇ ਵਿੱਚ ਕੁਝ ਖਰਾਸ਼ ਕਰਦੇ ਆ ਜਾਂ ਖੁਜਲੀ ਵਗੈਰਾ ਕਰਦੇ ਆ, ਉਹ ਵੀ ਉਹਨੂੰ ਮਹਿਸੂਸ ਹੁੰਦੀ ਆ। ਤੇ ਕੀ ਹੁਣ ਤੁਹਾਡੀ ਸੰਗਤ ਦੇ ਗਾੜੀ ਕੀ ਬੇਨਤੀ ਹੈ?
ਸੰਗਤ ਦੇ ਗਾੜੀ ਸਾਡੀ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਬੱਚੇ ਨੂੰ ਦਾਖਲ ਕਰਵਾ ਕੇ ਹਸਪੀਟਲ ਤੇ ਇਹ ਠੀਕ ਹੋ ਸਕਦਾ ਹੈ। ਹੋਰ ਜੋ ਇਹੋ ਹੀ ਬੇਨਤੀ ਆ ਮਹਾਰਾਜ, ਹੋਰ ਅਸੀਂ ਠੀਕ ਹੈ।
ਸੰਗਤ ਜੀ, ਮੰਗਣਾ ਕੋਈ ਸੌਖਾ ਨਹੀਂ ਹੁੰਦਾ। ਜਿਸ ਦੇ ਵੀ ਪਰਿਵਾਰ ਦੇ ਵਿੱਚ ਕੋਈ ਮੁਸੀਬਤ ਦਾ ਪਹਾੜ ਟੁੱਟਦਾ ਤੇ ਉਹਨਾਂ ਦਾ ਇਹੀ ਵੱਧ ਤੋਂ ਵੱਧ ਹੁੰਦਾ ਕਿ ਪਰਿਵਾਰ ਦੇ ਜੀਅ ਨੂੰ ਬਚਾਇਆ ਜਾਵੇ। ਉਹਦੇ ਵਾਸਤੇ ਭਾਵੇਂ ਉਹਨਾਂ ਨੂੰ ਹੱਡ ਤੋੜਵੀਂ ਮਿਹਨਤ ਕਰਨੀ ਪਵੇ, ਚਾਹੇ ਆਪਣਾ ਘਰ ਬਾਰ ਵੇਚਣਾ ਪਵੇ। ਤੇ ਇਹਨਾਂ ਵੀਰਾਂ ਨੇ ਸਾਰਾ ਕੁਝ ਜਰੀਆ ਕਰਕੇ ਦੇਖ ਲਿਆ। ਤੁਹਾਨੂੰ ਮਕਾਨ ਜਿਹੜਾ ਵਿਖਾਇਆ, ਇਹ ਵੀ ਗਹਿਣੇ ਪੈ ਚੁੱਕਾ ਹੈ। ਇਹਨੂੰ ਕਰਜ਼ੇ ਤੇ ਲੈ ਲੈ ਕੇ ਤੇ ਜਿਹੜਾ ਵੀਰ ਦਾ ਇਲਾਜ ਕਰਾਉਂਦੇ ਰਹੇ। ਅਸੀਂ ਤੁਹਾਨੂੰ ਉਹਦੀ ਮਾਤਾ ਦਾ ਹਾਲ ਦੇਖ ਸਕਦੇ ਹਾਂ ਕਿ ਗੱਲਬਾਤ ਕਰਦੇ ਹਾਂ, ਉਹ ਵੀ ਉਹਨਾਂ ਦੀ ਅੱਖਾਂ ਵੀ ਭਰ ਆਈਆਂ ਨੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਸਾਡੀ ਸੰਗਤ ਨੂੰ, ਜਿਹੜੀ ਸੰਗਤ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਤੇ ਇਹੀ ਚਾਹੁੰਦੀ ਹਾਂ ਕਿ ਵੀਰ ਜੀ ਮੇਰੇ ਬੱਚੇ ਨੂੰ ਐਡਮਿਟ ਕਰਾ ਕੇ ਤੇ ਇਹਦੀ ਜ਼ਿੰਦਗੀ ਫੇਰ ਦੁਬਾਰਾ ਆਪਣੀ ਜ਼ਿੰਦਗੀ ਜੀ ਸਕੇ। ਤੇ ਮੇਰਾ ਸਾਰੇ ਵੀਰ ਭਰਾਵਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ, NRI ਵੀਰਾਂ ਨੂੰ ਤੇ ਹੋਰ ਸੰਸਥਾ ਵਾਲੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਇਹ ਬੱਚੇ ਦਾ ਇਲਾਜ ਹੋ ਸਕੇ।
ਜੇਕਰ ਗੱਲ ਕਰ ਲਈਏ ਸੰਗਤ ਜੀ, ਕਿਸੇ ਦੀ ਵੀ ਬਾਂਹ ਫੜੀ ਅੱਜ ਤੱਕ, ਕੋਈ ਵੀ ਸੰਘਰਸ਼ ਹੋਵੇ ਤੇ ਸਾਡੇ NRI ਵੀਰ ਜਾਂ ਸਾਡੀਆਂ ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਨੇ, ਸੰਸਥਾ ਨੇ, ਇਹਨਾਂ ਨੇ ਵੱਡੇ ਵੱਡੇ ਕਾਰਜ ਕੀਤੇ ਨੇ। ਅੱਜ ਇਸ ਪਰਿਵਾਰ ਦੀ ਵੀ ਫਰਿਆਦ ਹੈ ਕਿ ਉਹਨਾਂ ਦੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ ਤੇ ਤੁਹਾਨੂੰ ਜਿਹੜਾ ਵੱਧ ਚੜ੍ਹ ਕੇ ਇਸ ਪਰਿਵਾਰ ਦਾ ਜਿਹੜਾ ਸਹਾਰਾ ਬਣਨ ਦੀ ਲੋੜ ਹੈ, ਆਸਰਾ ਦੇਣ ਦੀ। ਗੁਰੂ ਨਾਨਕ ਦੇਵ ਜਿਹੜੀ ਸੰਗਤ ਹੈ, ਇਹ ਕੁਛ ਵੀ ਕਰ ਸਕਦੀ ਹੈ। ਤੁਹਾਡੇ ਤਿਣਕੇ ਤਿਣਕੇ ਦੇ ਨਾਲ ਇਹ ਬੱਚਾ ਠੀਕ ਹੋ ਸਕਦਾ। ਤੁਸੀਂ ਭੈਣ ਜੀ ਹੋਰ ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਤੁਹਾਡੇ ਬੱਚੇ ਦੇ ਹਾਲਾਤ ਨੇ, ਦੇਖਿਆ ਨਹੀਂ ਜਾਂਦਾ, ਫਿਰ ਕਿਵੇਂ ਦੇ ਆ?
ਨਹੀਂ ਵੀਰ ਜੀ, 3 ਸਾਲ ਹੋ ਚੱਲੇ ਮੰਜੇ ਤੇ ਪਏ ਨੂੰ, ਬਹੁਤ ਬੁਰੇ ਹਾਲਾਤ ਆ ਸਾਡੇ। ਤੇ ਬੱਚੀ ਜਵਾਨ ਆ, ਵਿਆਹੁਣ ਵਾਲੀ ਆ, ਇੱਕ ਬੇਟਾ ਵੀ ਉਹ ਵੀ ਵਿਆਹੁਣ ਵਾਲਾ ਜਵਾਨ ਆ। ਤੇ ਇਹ ਵਕਤ ਬੱਚਿਆਂ ਦੇ ਕਾਜ ਰਚਾਉਣ ਦਾ ਟਾਈਮ ਸੀ ਤੇ ਅਸੀਂ ਬਹੁਤ ਬੁਰੇ ਹਾਲਾਤਾਂ ਵਿੱਚ ਦੀ ਲੰਘ ਰਹੇ।
ਜਿਸ ਤਰ੍ਹਾਂ ਸੰਗਤ ਜੀ ਤੁਸੀਂ ਦੇਖ ਹੀ ਰਹੇ ਹੋ ਕਿ ਭੈਣ ਦਾ ਹਾਲ, ਭੈਣ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ। ਉਹਨਾਂ ਦਾ ਕਹਿਣਾ ਕਿ ਆਹ ਸਮਾਂ ਸੀ ਸਾਨੂੰ, ਸਾਡੀ ਬੇਟੀ ਸਿਰ ਦੇ ਉੱਪਰ ਜਵਾਨ ਹੈ, ਜਿਹਦੇ ਆਨੰਦ ਕਾਰਜ ਕਰਕੇ ਅਸੀਂ ਉਸ ਨੂੰ ਘਰੋਂ ਅਲਵਿਦਾ ਕਰਨਾ ਸੀ, ਪਰ ਮਜਬੂਰੀਆਂ ਬਣ ਗਈਆਂ ਕਿ ਸਾਰਾ ਦਾ ਸਾਰਾ ਖਰਚਾ ਜਿਹੜਾ ਸਾਡੇ ਬੇਟੇ 'ਤੇ ਲੱਗ ਗਿਆ, ਸਾਡੇ ਸਾਰੇ ਕਾਰਜ ਜਿਹੜੇ ਨੇ ਉਹ ਉੱਥੇ ਹੀ ਰੁਕ ਗਏ। ਅੱਜ ਵੀ ਸਾਰਾ ਪਰਿਵਾਰ ਜਿਹੜਾ ਵੀਰ ਦੀ ਜਿਹੜੀ ਹੈ ਜ਼ਿੰਦਗੀ ਦੇ ਵਾਸਤੇ ਜੂਝ ਰਿਹਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੇ ਜਿੱਥੋਂ ਦੀ ਤੱਕ ਸੰਗਤ ਸੁਣ ਰਹੀ ਆ, ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿੰਨਾ ਵੀ ਬਣਦਾ ਦਸਵੰਧ ਆ, ਇਸ ਪਰਿਵਾਰ ਦੇ ਨਾਲ ਸੰਪਰਕ ਕਰਕੇ ਅਸੀਂ ਪਰਿਵਾਰ ਦਾ ਤੁਹਾਨੂੰ ਨੰਬਰ ਵੀ ਦੇ ਦਿਆਂਗੇ ਕਿ ਪਰਿਵਾਰ pandori ran singh ਜ਼ਿਲ੍ਹਾ tarntaran ਦਾ ਰਹਿਣ ਵਾਲਾ, ਔਰ ਇਹਨਾਂ ਦਾ ਕੰਟੈਕਟ ਨੰਬਰ ਅਸੀਂ ਭੈਣ ਜੀ ਤੋਂ ਪੁੱਛਣਾ। ਭੈਣ ਜੀ, ਕੀ ਨੰਬਰ ਤੁਹਾਡਾ?
8195816158 ਵੀਰ ਜੀ ਨੰਬਰ।
ਦੁਬਾਰਾ ਫਿਰ ਸੰਗਤ ਨੂੰ ਰਿਪੀਟ ਕਰ ਦਿਓ ਜੀ।
8195816158 ਵੀਰ ਜੀ, ਇਹ ਮੇਰਾ ਨੰਬਰ ਆ ਤੇ ਅਕਾਊਂਟ ਮਤਲਬ ਤੁਸੀਂ ਸੰਪਰਕ ਕਰ ਸਕਦੇ ਹੋ ਇਹ ਨੰਬਰ 'ਤੇ।
ਅਸੀਂ ਪਰਿਵਾਰ ਦੇ ਕੋਲੋਂ ਲੈ ਕੇ ਇਹਨਾਂ ਦਾ ਅਕਾਊਂਟ ਨੰਬਰ ਵੀ ਜਿਹੜਾ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ ਜੀ। ਸੰਗਤ ਨੂੰ ਬੇਨਤੀ ਹੈ ਦੁਬਾਰਾ ਤੋਂ ਕਿ ਪਰਿਵਾਰ ਦੀ ਜਿਹੜੀ ਆ ਮਦਦ ਕੀਤੀ ਜਾਵੇ। ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਲਾਈ ਆ। ਸੋ ਗੁਰੂ ਨਾਨਕ ਨਾਮ ਸੰਗਤ ਜੀ, ਇਹ ਕਾਰਜ ਤੁਹਾਡੇ ਵਾਸਤੇ ਕੋਈ ਵੱਡਾ ਨਹੀਂ, ਮਾਇਨਾ ਨਹੀਂ ਰੱਖਦਾ ਜੇ ਆਪ ਜੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਚੰਦ ਜਿਹੜੀ ਆ ਦਸਵੰਧ ਕੱਢ ਕੇ ਇਸ ਪਰਿਵਾਰ ਦੀ ਮਦਦ ਕਰਦੇ ਹੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।